Mohali ਸਥਿਤ ਹੋਮਲੈਂਡ ਦੇ ਸਾਹਮਣੇ ਨਜਾਇਜ਼ ਕਬਜ਼ਾ ਕੀਤੇ ਹੋਏ ਝੁੱਗੀਆਂ ਦੇ ਉੱਤੇ ਅੱਜ ਪੀਲਾ ਪੰਜਾ ਪ੍ਰਸ਼ਾਸਨ ਦਾ ਚੱਲ ਚੁੱਕਿਆ ਹੈ। ਤੁਸੀਂ ਤਸਵੀਰਾਂ ਦੇਖੋ, ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਮੌਕੇ ਤੇ ਸਟੇਟ ਆਫਿਸ ਦੀ ਟੀਮ ਜਿਹੜੀ ਆ ਉਹ ਪਹੁੰਚੀ ਹੋਈ ਹੈ ਤੇ ਜਿਹੜਾ ਕਬਜ਼ਾ ਕੀਤਾ ਹੋਇਆ ਸੀ ਉਸ ਕਬਜ਼ੇ ਦੇ ਉੱਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਮੌਕੇ ਤੇ ਐਸਡੀਓ ਵੀ ਪਹੁੰਚੇ ਹੋਏ ਨੇ ਸਟੇਟ ਆਫਿਸ ਦੇ, ਤੇ ਨਾਲ ਦੇ ਨਾਲ ਸੁਹਾਣੇ ਪਿੰਡ ਦੇ ਸੁਹਾਣੇ ਪਿੰਡ ਦੇ ਜਿਹੜੇ ਵਸਨੀਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਜਿਹੜਾ ਕਬਜ਼ਾ ਇੱਥੇ ਕੀਤਾ ਹੋਇਆ ਸੀ, ਲਗਾਤਾਰ ਝੁੱਗੀਆਂ ਜਿਹੜੀਆਂ ਇੱਥੇ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਜਿਸ ਦੇ ਚੱਲਦਿਆਂ ਜਿਹੜਾ ਇੱਥੋਂ ਦੀ ਅੱਜ ਕਬਜ਼ਾ ਜਿਹੜਾ ਹਟਾਉਣ ਦੀ ਮੁਹਿੰਮ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਪਹਿਲਾਂ ਵੀ ਇਹਨਾਂ ਨੂੰ ਵਾਰਨਿੰਗ ਜਿਹੜੀ ਆ ਉਹ ਸਟੇਟ ਆਫਿਸ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਦਿੱਤੀ ਗਈ ਸੀ ਕਿ ਇੱਥੋਂ ਦੀ ਜਿਹੜੀਆਂ ਨਜਾਇਜ਼ ਝੁੱਗੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਹਟਾਇਆ ਜਾਵੇ, ਪਰ ਕਿਤੇ ਨਾ ਕਿਤੇ ਇਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਝੁੱਗੀਆਂ ਵਾਲਿਆਂ ਵੱਲੋਂ ਨਹੀਂ ਕੀਤੀ ਗਈ ਸੀ, ਆਪਣੀਆਂ ਝੁੱਗੀਆਂ ਖਾਲੀ ਨਹੀਂ ਕੀਤੀਆਂ ਗਈਆਂ ਸੀ। ਫਿਲਹਾਲ ਕੱਲ੍ਹ ਵੀ ਜਿਹੜੀ ਬੀਤੀ ਕੱਲ੍ਹ ਜਿਹੜੀ ਆ ਵਾਰਨਿੰਗ ਦਿੱਤੀ ਗਈ ਸੀ ਪਿੰਡ ਵਾਲਿਆਂ ਵੱਲੋਂ ਕਿ ਅਸੀਂ ਸਟੇਟ ਆਫਿਸ ਵੱਲੋਂ ਦੁਬਾਰਾ ਕੰਪਲੇਂਟ ਕਰਾਂਗੇ ਜੇਕਰ ਤੁਸੀਂ ਇਹ ਝੁੱਗੀਆਂ ਨਹੀਂ ਚੱਕੀਆਂ, ਤਾਂ ਫਿਲਹਾਲ ਕੋਈ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਝੁੱਗੀ ਜਿਹੜੀ ਇੱਥੋਂ ਦੀ ਹਟਾਈ ਨਹੀਂ ਗਈ ਸੀ, ਜਿਸ ਦੇ ਚੱਲਦੇ ਅੱਜ ਸਵੇਰੇ ਸਟੇਟ ਆਫਿਸ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੇ ਆਪਣੇ ਅਫਸਰਾਂ ਦੇ ਨਾਲ ਪੂਰੀ ਤਿਆਰੀ ਕਰਕੇ ਇੱਥੇ ਪੁੱਜਿਆ ਜਾਂਦਾ। ਤਾਂ ਅੱਧੇ ਘੰਟੇ ਸਮਾਂ ਦਿੱਤਾ ਜਾਂਦਾ ਕਿ ਝੁੱਗੀਆਂ ਜਿਹੜੀਆਂ ਨੇ ਤੁਸੀਂ ਖਾਲੀ ਕਰ ਦਿਓ, ਕਿ ਇਹ ਪ੍ਰਸ਼ਾਸਨ ਜਿਹੜਾ Mohali ਦੀ ਜਗ੍ਹਾ ਹੈ ਤੇ ਖਾਲੀ ਕਰ ਦਿਓ। ਹਾਲਾਂਕਿ ਖਾਲੀ ਜਿਹੜੀ ਹੈ ਉਹ ਨਹੀਂ ਕਰਦੇ ਹੋਏ ਨਜ਼ਰ ਆਉਂਦੇ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਬਾਈ ਜੀ, ਪਹਿਲਾਂ ਨਾਮ ਦੱਸ
ਹਰਪ੍ਰੀਤ ਸਿੰਘ ਹੈ ਜੀ ਆਪਣਾ।
ਜੀ, ਅਗਰ ਆਪਾਂ ਇਹ ਚੀਜ਼ ਦੀ ਗੱਲ ਕਰੀਏ, ਕਿੰਨੇ ਚਿਰ ਤੋਂ ਇਹਨਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਸੀ ਤੇ ਕੀ ਸਾਰਾ ਮਸਲਾ ਹੈ?
ਸਰ, ਇਹਨਾਂ ਦੀ ਨਾ ਗਵਾਂਢਾਂ ਦੀ ਰੋਇਲ ਲੈਂਡ ਹੈ, ਇਹ ਅਸੀਂ ਕਈ ਵਾਰ ਖਾਲੀ ਕਰਾ ਲਈਆਂ, ਪਰ ਇਹ ਫੇਰ ਆ ਕੇ ਦੁਬਾਰਾ ਵਸਦੇ ਨੇ। ਹੁਣ ਪੁਲਿਸ ਮਦਦ ਦੀ ਮਦਦ ਨਾਲ ਸਾਰਾ ਏਰੀਆ ਕਲੀਅਰ ਕਰਵਾਇਆ ਗਿਆ।
ਹੂੰ ਹੂੰ ਅਗਰ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਇਹਨਾਂ ਨੂੰ ਵਾਰਨਿੰਗ
ਹਾਂਜੀ, ਦਿੱਤੀ ਸੀਗੀ। ਕੱਲ ਸ਼ਾਮੀ ਸਾਰਿਆਂ ਨੂੰ ਕਹਿ ਕੇ ਗਏ ਸੀ।
ਤਾਂ ਫਿਰ ਹਟਾਇਆ ਨਹੀਂ?
ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਪੁਲਿਸ ਦੀ ਮਦਦ ਨਾਲ
ਕਿੰਨੀਆਂ ਕੁ ਝੁੱਗੀਆਂ ਦੀ ਗੱਲ ਕਰੀਏ ਤਾਂ ਇੱਥੇ ਹੈਗੀਆਂ?
ਇਹ ਦੋ।
ਉਹਦੇ ਵੀ ਝੁੱਗੀਆਂ ਹੋਈਆਂ, ਇਹ ਸਾਰੀ ਹਟਾ ਦਿੱਤੀ ਗਈ।
ਤਾਂ ਇਹ ਜਿਹੀ ਕਾਰਵਾਈ ਅੱਗੇ ਵੀ Mohali ਦੇ ਵਿੱਚ ਚੱਲਦੀ ਰਹੀ?
ਹਾਂਜੀ ਹਾਂਜੀ, ਵੀ ਚੱਲਦੀ ਰਹੇਗੀ।
ਤਾਂ ਜ਼ਰੂਰ ਕਾਰਵਾਈ ਜਿਹੜੀ ਆ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਦੇਖੀਏ ਕਿ ਪੂਰੇ ਤੌਰ ਤੇ ਟਰੈਕਟਰ ਦੇ ਵਿੱਚ ਹੁਣ ਸਮਾਨ ਜਿਹੜਾ ਉਹ ਭਰ ਕੇ ਝੁੱਗੀਆਂ ਵਾਲਿਆਂ ਵੱਲੋਂ ਲਿਜਾਂਦਾ ਜਾ ਰਿਹਾ। ਪੀਲਾ ਪੰਜਾ ਜਿਹੜਾ ਪ੍ਰਸ਼ਾਸਨ ਦਾ ਅੱਜ ਉਹ ਚੱਲਦਾ ਹੋਇਆ Mohali ਦੇ ਹੋਮਲੈਂਡ ਦੇ ਸਾਹਮਣੇ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਹੋਮਲੈਂਡ ਦੀ ਵੱਡੀ ਵੱਡੀ ਬਿਲਡਿੰਗ, ਜਿੱਥੇ ਕਿ ਵੱਡੇ ਵੱਡੇ ਸਟਾਰ ਜਿਹੜੇ ਨੇ ਉਹ ਰਹਿੰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਦੇ ਸਾਹਮਣੇ ਸਲਮ ਏਰੀਆ ਇੱਕ ਬਣਦਾ ਹੋਇਆ ਨਜ਼ਰ ਆਉਂਦਾ, ਕਿਉਂਕਿ ਇਹ ਕਵਾਇਦ ਜਿਹੜੀ ਹੈ ਉਹ ਜ਼ਰੂਰ Mohali ਦੇ ਵਿੱਚ ਹਰੇਕ ਜ਼ਮੀਨ ਜਿਹੜੀ ਹੋਈ ਹੋਈ ਨਜ਼ਰ ਆ ਰਹੀ ਹੈ। ਪਰ ਉਸ ਦੇ ਉੱਤੇ ਨਜਾਇਜ਼ ਜੇਕਰ ਕਬਜ਼ੇ ਦੀ ਗੱਲ ਕਰੀਏ ਤਾਂ ਕਬਜ਼ਾ ਜਿਹੜਾ ਨਜਾਇਜ਼ ਹੁੰਦਾ ਹੋਇਆ ਨਜ਼ਰ ਆ, ਜਿਸ ਦੇ ਚੱਲਦੇ ਅੱਜ ਗਮਾਡਾ ਵੱਲੋਂ, ਗਮਾਡਾ ਦੇ ਐਸਡੀਓ ਜਿਹੜੇ ਨੇ ਉਹ ਮੁੱਖ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਆਪਣੀ ਦੇਖ ਰੇਖ ਦੇ ਵਿੱਚ ਸਾਰਾ ਇਹ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਉਹ ਹਟਾ ਹਟਵਾਉਂਦੇ ਹੋਏ ਨਜ਼ਰ ਆ ਰਹੇ ਆ। ਉਸ ਦੇ ਵਿੱਚ ਸੌ ਦੇ ਕਰੀਬ ਝੁੱਗੀਆਂ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੇ ਪਈਆਂ ਹੋਈਆਂ ਸੀ, ਜਿਸ ਦੇ ਚੱਲਦਿਆਂ ਜਿਹੜੀ ਇਹ ਕਾਰਵਾਈ ਹੈ ਅੱਜ ਉਹ ਕੀਤੀ ਗਈ ਹੈ। ਤਾਂ ਜ਼ਰੂਰ ਪਿੰਡ ਵਾਸੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਿੰਡ ਵਾਸੀ ਜਿਹੜੇ ਨੇ ਉਹ ਲਗਾਤਾਰ ਝੁੱਗੀਆਂ ਜਿਹੜੇ ਕਰਦੇ ਹੋਏ ਨਜ਼ਰ ਆਉਂਦੇ ਨੇ। ਜਿਹੜੇ ਉਹ ਪਿੰਡ ਵਾਸੀਆਂ ਨੂੰ ਪਿੰਡ ਦੇ ਜਿਹੜੇ ਇੱਥੇ ਆਉਂਦੇ ਹੋਏ ਨਜ਼ਰ ਵੀ ਆ ਰਹੇ ਸੀ। ਕੰਪਲੇਂਟਾਂ ਜਿਹੜੀਆਂ ਨੇ ਉਹ ਜ਼ਰੂਰ ਕੀਤੀ ਜਾਂਦੀ ਸੀ ਕਿ ਇੱਥੇ ਕਾਫੀ ਤਰ੍ਹਾਂ ਦੇ ਧੰਦੇ ਜਿਹੜੇ ਨੇ ਹੁੰਦੇ ਹੋਏ ਨਜ਼ਰ ਆਉਂਦੇ ਨੇ, ਤੇ ਕੰਪਲੇਂਟਾਂ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਜ਼ਰੂਰ ਰਿਲੀਜ਼ ਕਰਵਾਈ ਗਈ ਸੀ। ਜਿਹੜੇ ਮੋਹਤਬਰ ਬੰਦੇ ਜਿਹੜੇ ਮੌਜੂਦ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਅਗਰ ਝੁੱਗੀਆਂ ਦੀ ਗੱਲ ਕੀਤੀ ਜਾਵੇ, ਝੁੱਗੀਆਂ ਹਟਾਈਆਂ ਜਾ ਰਹੀਆਂ, ਹਾਲਾਂਕਿ ਕਾਫੀ ਦੇਰ ਤੋਂ ਕੰਪਲੇਂਟ ਵੀ ਕੀਤੀ ਜਾ ਰਹੀ ਸੀ ਪਿੰਡ ਵੱਲੋਂ, ਕਿਵੇਂ ਲੱਗਦਾ ਕਾਰਵਾਈ ਅੱਜ ਹੋਈ?
ਕਾਰਵਾਈ ਬਾਈ ਨਸ਼ਾ ਬਹੁਤ ਹੁੰਦਾ ਸੀਗਾ ਪਿੰਡ ਦਾ, ਬੁਰੀ ਹਾਲਤ ਸੀ, ਸਾਰਾ ਨਸ਼ਾ ਇੱਥੇ ਸੀਗਾ ਸੀਗਾ ਚੋਰੀ ਬਹੁਤ ਸੀਗੀ ਪਿੰਡ 'ਚ, ਇੱਥੇ ਲੁਕ ਜਾਂਦੇ ਸੀਗੇ, ਨਾ ਪਤਾ ਲੱਗਦਾ ਸੀਗਾ ਨਾ ਪਤਾ।
ਹਾਂ ਹਾਂ ਹੂੰ ਹੂੰ ਅੱਛਾ ਜੀ। ਹੂੰ ਤੇ ਕਿਵੇਂ ਕਿਵੇਂ ਪਤਾ ਲੱਗਿਆ ਕਿ ਇੱਥੇ ਨਸ਼ਾ ਚੱਲਦਾ ਹੈ, ਚੋਰੀਆਂ ਹੋਈਆਂ, ਕਿਵੇਂ?
ਸਾਰੇ ਨਸ਼ੇ ਵਾਲੇ ਇੱਥੇ ਵੜਦੇ ਸੀਗੇ, ਬੀੜੀਆਂ ਬੀੜੀਆਂ
ਹਾਂ
ਕੋਈ ਰਾਹੀ ਵੀ ਲੰਘਦਾ ਤਾਂ ਉਹਨੂੰ ਵੀ ਪੁੱਛਦੇ ਲੋ ਕਿਆ ਲੈਣਾ।
ਸਾਰੇ। ਹਾਂ, ਇੰਨਾ ਨਸ਼ਾ ਤਾਂ ਪੁੱਛੋ ਨਾ ਕੋਈ, ਸਾਰਾ ਨਸ਼ਾ ਇੱਥੇ ਸੀਗਾ।
ਹਾਂ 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 ਤੇ ਅੱਜ ਇਹ ਹਟਾਇਆ ਜਾ ਰਿਹਾ। ਹਾਂ, ਚਲੋ ਅੱਜ ਹਟਾ ਤਾਂ ਦਿੱਤਾ ਗਿਆ, ਲੱਗਦਾ ਵੀ ਜੇ ਇੱਥੋਂ ਹਟ ਗਿਆ ਤਾਂ ਕਿਤੇ ਹੋਰ ਲੱਗ ਜੂਗਾ?
ਬਈ ਆਪਣੇ ਤਾਂ ਹੁਣ ਲੱਗਦਾ ਨਹੀਂ ਨੇੜੇ ਤਾਂ ਕਿਤੇ, ਜੇ ਦੂਰ ਲੱਗ ਜੇ ਕਹਿ ਨਹੀਂ ਸਕਦੇ ਅਸੀਂ, ਪਰ ਨੇ ਪਿੰਡ ਵੈਸੇ ਬਹੁਤ ਦੇਰ ਤੋਂ ਸੀਗੇ।
ਹਾਂ ਹਾਂ ਪਿੰਡ ਵਾਸੀਆਂ ਵੱਲੋਂ ਕਿੰਨੀ ਦੇਰ ਦੀ ਕੰਪਲੇਂਟ ਕਰਾਈ ਯਾਰ? ਹਾਂ ਹਾਂ ਹਾਂ
ਹੁਣ ਪ੍ਰਸ਼ਾਸਨ ਲੱਗਿਆ ਨਾਲ, ਹੁੱਡੇ ਵਾਲੇ ਲੱਗੇ ਨਾਲ, ਹਾਂ ਵੀ ਜਿੱਥੇ ਪਿੰਡ ਦੇ ਇਕੱਠਾ ਹੋ ਕੇ ਕੀਤਾ ਤਾਂ ਹੋਈ ਕਾਰਵਾਈ।
ਹਾਂ ਠੀਕ ਹੈ। ਤਾਂ ਪਿੰਡ ਵੱਲ ਪਿੰਡ ਵਾਸੀ ਵੱਲੋਂ ਨਹੀਂ ਪਹਿਲਾਂ ਕਦੇ ਕਿਹਾ ਸੋਚਿਆ ਗਿਆ ਕਿ ਆਪਾਂ ਕਹਿ ਲਈਏ?
ਕਹਿ ਤਾਂ ਬਹੁਤ ਲਿਆ ਸੀ, ਕਈ ਵਾਰੀ ਕਹਿ ਲਿਆ ਸੀਗਾ, ਮੰਨਦੇ ਨਹੀਂ ਸੀਗੇ।
ਹਾਂ ਹਾਂ
ਹੁਣ ਕਹੇ ਸੀ ਕਿ ਹਫ਼ਤਾ ਪਹਿਲਾਂ ਕਿਹਾ ਸੀਗਾ ਇਹਨਾਂ ਨੂੰ ਵੀ ਚੱਕ ਲਓ, ਹਾਂ ਨਹੀਂ ਹਟੇ ਫਿਰ ਤਾਂ ਕਾਰਵਾਈ।
ਹੂੰ ਠੀਕ ਹੈ, ਠੀਕ,
ਮੁੰਡੇ ਬਹੁਤ ਲੱਗ ਗਏ ਨਸ਼ੇ ਦੇ ਪਿੰਡ ਤੋਂ।
ਬਿਲਕੁਲ ਬਿਲਕੁਲ। ਤਾਂ ਜ਼ਰੂਰ ਨਸ਼ਿਆਂ ਦੀ ਜਿਹੜੀ ਗੱਲ ਆ ਉਹ ਵੀ ਕੀਤੀ ਹੈ ਕਿ ਨਸ਼ਾ ਜਿਹੜਾ ਇੱਥੇ ਵਿਕਦਾ ਹੋਇਆ ਨਜ਼ਰ ਆਉਂਦਾ, ਜਿਸ ਦੇ ਚੱਲਦੇ ਕਾਰਵਾਈ ਜਿਹੜੀ ਹੈ, ਜੇਕਰ ਚੋਰੀ ਦੀ ਗੱਲ ਜਿਹੜੀ ਕਰ ਲਈਏ ਤਾਂ ਕਾਰਵਾਈ ਜਿਹੜੀ ਆ ਅੱਜ ਇੱਥੇ ਹੁਣ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਆਪਣਾ ਫੇਰ ਕੇ ਕੀਤੀ ਗਈ ਹੈ। ਤਾਂ ਫਿਲਹਾਲ ਹੋਮਲੈਂਡ ਦੇ ਸਾਹਮਣੇ ਵਾਲੀ ਜਗ੍ਹਾ ਜਿਹੜੀ ਹੈ ਉਹ ਅੱਜ ਖਾਲੀ ਹੁੰਦੀ ਹੋਈ ਨਜ਼ਰ ਆ ਰਹੀ ਹੈ। Mohali ਤੋਂ ਵੱਡੇ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web T V.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।